Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਹੈ ਗੁਰਦੁਆਰਾ ਭਾਈ ਜੀਤਾ ਸਰ ਜੀ, ਜੋ ਲੱਖੀ ਜੰਗਲ ਦੇ ਬਿਲਕੁਲ ਨਜ਼ਦੀਕ ਹੈ। ਉਸ ਦਾ ਇਤਿਹਾਸ ਹੈ। ਭਾਈ ਜੀਤਾ ਜੀ ਗੁਰੂ ਨਾਨਕ ਦੇਵ ਜੀ ਦੇ ਅਤੀ ਅਤੇ ਸ਼ਰਧਾ ਰੱਖਣ ਵਾਲੇ ਸਿੱਖ ਸਨ। ਦਸਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਲੱਖੀ ਜੰਗਲ ਤੋਂ ਇੱਥੇ ਆਏ, ਬਾਬਾ ਭਾਈ ਜੀਤੇ ਜੀ ਨੂੰ ਮਿਲੇ। ਭਾਈ ਜੀਤਾ ਜੀ ਨੇ ਗੁਰੂ ਸਾਹਿਬ ਨੂੰ ਜਲ ਛਕਾਇਆ। ਗੁਰੂ ਜੀ ਨੇ ਅਨੇਕਾਂ ਵਰ ਦਿੱਤੇ। ਭਾਈ ਜੀਤਾ ਠੰਡਾ ਪਾਣੀ ਪੀਤਾ। ਗੁਰੂ ਗੋਬਿੰਦ ਸਿੰਘ ਜੀ ਭਾਈ ਜੀਤਾ ਜੀ ਨੂੰ ਤੋਂ ਇੱਕ ਕਿਲੋਮੀਟਰ ਦੂਰੀ ਤੇ ਗੁਰਦੁਆਰਾ ਲੱਖੀ ਜੰਗਲ ਸਾਹਿਬ ਆਏ ਸਨ। ਸ਼ਾਮ ਦਾ ਦੀਵਾਨ ਗੁਰਦੁਆਰਾ ਜੀਤਾਸਰ ਸਾਹਿਬ ਦੀਆਂ ਹੀ ਲਾਇਆ ਕਰਦੇ ਸਨ। ਇੱਥੇ ਹੀ ਸਿੰਘਾਂ ਨੂੰ ਘੋੜਸਵਾਰੀ, ਸ਼ਸਤਰ ਵਿੱਦਿਆ ਅਭਿਆਸ ਕਰਵਾਇਆ ਕਰਦੇ ਸਨ। ਇੱਥੇ ਹੀ ਭਾਈ ਡੱਲਾ ਅਤੇ ਬਾਬਾ ਦਾਨ ਸਿੰਘ ਜੀ ਦੀ ਸੁਲ੍ਹਾ ਕਰਵਾਈ। ਇਹ ਤੇ ਇੱਕ ਫਲਾਈ ਫਲਾਈ ਦਾ ਦਰਖਤ ਮੌਜੂਦ ਹੈ, ਜਿਸ ਨੇ ਜਿਸ ਨਾਲ ਗੁਰੂ ਜੀ ਨੇ ਘੋੜਾ ਬੰਨ੍ਹਿਆ। ਇਹ ਫਲਾਈ ਦੀ ਦਾਤਣ ਗੁਰ ਗੁਰੂ ਗੁਰੂ ਜੀ ਨੇ ਲੱਖੀ ਜੰਗਲ ਲਾਈ, ਜਿਸ ਦੇ ਵਕਤ ਸੱਤ ਵਿਸ਼ਾਲ ਸ਼ਾਖਾਵਾਂ ਹਨ। ਗੁਰਦੁਆਰਾ ਭਾਈ ਜੀਤਾਸਰ ਸਾਹਿਬ ਅੱਠ ਮਾ ਅੱਠ ਮਹਾ ਸਰੋਵਰ ਦੀ ਉਸਾਰੀ ਕਾਰ ਸੇਵਾ ਚੱਲ ਰਹੀ ਹੈ। ਇਹ ਸਥਾਨ ਤੇ ਹੀ ਪੁਰਾਤਨ ਬੁੱਗਾ ਸਾਹਿਬ ਸਰੋਵਰ ਹੈ। ਇੱਥੇ ਹੀ ਬਾਬਾ ਦਾਨ ਸਿੰਘ ਜੀ ਘੋੜਿਆਂ ਦਾ ਤਬੇਲਾ ਸੀ, ਜਿਸ ਦੇ ਵਿੱਚ ਨੌ ਸੌ ਨੌ ਸੌ ਘੋੜ ਸਵਾਰ, ਪੰਜ ਸੌ ਪੈਦਲ ਸਵਾਰ ਸਨ। ਬਾਬਾ ਦਾਨ ਸਿੰਘ ਜੀ ਨੇ ਮਾਲਵੇ ਦੀ ਸਿੱਖੀ ਲੱਖੀ ਰੱਖ ਲੱਖੀ ਸੀ। ਜਦੋਂ ਵਜੀਦਾ ਖਾਨ ਚੜ੍ਹ ਕੇ ਆਇਆ, ਬਾਬਾ ਦਾਨ ਸਿੰਘ ਜੀ ਇਸ ਸਥਾਨ ਤੋਂ ਹੀ ਮੁਕਤਸਰ ਜੰਗ ਵਿੱਚ ਸ਼ਾਮਲ ਹੋਏ। ਭਾਈ ਡੱਲਾ ਜੀ ਇਸ ਇਲਾਕੇ ਦੇ ਚੌਧਰੀ ਸੀ, ਉਹ ਮੁਕਤਸਰ ਦੀ ਲੜਾਈ ਵਿੱਚ ਨਹੀਂ ਗਿਆ ਸੀ। ਵਜੀਦਾ ਖਾਨ ਮੇਰੇ ਇਲਾਕੇ ਨੂੰ ਉਜਾੜ ਕੇ ਦੇਵੇਗਾ। ਜੰਗ ਤੋਂ ਬਾਅਦ ਬਾਬਾ ਦਾਨ ਸਿੰਘ ਜੀ ਨੇ ਡੱਲੇ ਨਾਲ ਮਿਲਵਰਤਨ ਛੱਡ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਦਾਨ ਸਿੰਘ ਡੱਲਾ ਸਿੰਘ ਜੀ ਦੀ ਇੱਥੇ ਸੁਲ੍ਹਾ ਕਰਵਾਈ, ਜਿੱਥੇ ਜ ਜੰਡ ਦੀ ਸੇਵਾ ਕਰਵਾਈ। ਇਸ ਸਥਾਨ ਦੀ ਜੰਡ ਦੇ ਨਾਲ ਬਾਬਾ ਸੰਤਾ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਬੁੱਢੇ ਦਲ ਪੰਜ ਤਖਤ ਕਰਵਾ ਰਹੇ ਹਨ। ਇਸ ਤਖਤ 'ਤੇ ਸ਼ਰਧਾ ਨਾਲ ਦਰਸ਼ਨ ਕਰਨ ਨਾਲ ਕਹਿੰਦੇ ਸ਼ਰਧਾ ਪੂਰੀਆਂ ਹੁੰਦੀਆਂ ਹਨ। ਇਸ ਦੀ ਇੱਕ ਮਹੱਤਤਾ ਹੈ। ਗੁਰਦੁਆਰਾ ਜੀਤਾਸਰ ਜੀ ਵਿਖੇ ਇੱਕ ਜੰਗਲ ਮੌਜੂਦ ਹੈ, ਜਿਸ ਦੇ ਵਿੱਚ ਜੰਗਲ ਦੇ ਵਿੱਚ ਇਸ ਦੇ ਵਿੱਚੋਂ ਜੇ ਕੋਈ ਭਾਈ ਲੱਕੜ ਲਿਜਾਣੀ ਤਾਂ ਦੂਰ, ਇੱਥੋਂ ਕੋਈ ਦਾਤਣ ਵੀ ਨਹੀਂ ਤੋੜ ਸਕਦਾ। ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਨਾਲ ਇਸ ਵਕਤ ਮੌਜੂਦ ਨੇ ਬਾਬਾ ਬਲਵੀਰ ਬਾਬਾ ਬਲਦੇਵ ਸਿੰਘ ਜੀ ਬੁੱਢਾ ਦਲ ਵਾਲੇ, ਉਹ ਆਪਾਂ ਨੂੰ ਜਾਣਕਾਰੀ ਦੇ ਦੇਣਗੇ। ਸੁਣਦੇ ਆ ਉਹਨਾਂ ਤੋਂ ਪੂਰਾ ਇਤਿਹਾਸ। ਜੁੜੇ ਰਹੋ Punjabiyat Di Awaaz ਦੇ ਨਾਲ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾ, punjabiyat di awaaz ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਅਸੀਂ ਖੜੇ ਹਾਂ ਲੱਖੀ ਜੰਗਲ ਦੀ ਧਰਤੀ ਤੇ, ਜੋ ਲੱਖੀ ਜੰਗਲ ਗੁਰਦੁਆਰਾ ਸਾਹਿਬ ਤੋਂ ਲਗਭਗ ਇੱਕ ਕਿਲੋਮੀਟਰ ਦੀ ਦੂਰੀ ਤੇ ਭਾਈ ਜੀਤਾ ਜੀ ਦਾ ਗੁਰਦੁਆਰਾ ਹੈ। ਭਾਈ ਜੀਤਾ ਜੀ ਗੁਰੂ ਨਾਨਕ ਦੇਵ ਜੀ ਦੇ ਸ਼ਰਧਾ ਪੂਰਵਕ ਇੱਕ ਸਿੱਖ ਸਨ। ਉਹ ਇਹ ਜਿਹੜੀ ਧਰਤੀ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਛੋਹ ਪ੍ਰਾਪਤ ਹੈ। ਇਸ ਟਾਈਮ ਦੇ ਉੱਤੇ ਸਾਡੇ ਨਾਲ ਨੇ ਬਾਬਾ ਬਲਦੇਵ ਸਿੰਘ ਜੀ ਬੁੱਢਾ ਦਲ ਵਾਲੇ। ਇਹਨਾਂ ਤੋਂ ਆਪਾਂ ਜਿਹੜਾ ਇਤਿਹਾਸ ਹੈ ਉਹਦੇ ਬਾਰੇ ਆਪਾਂ ਜਾਣਕਾਰੀ ਲੈਣਾ। ਹਾਂ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ ਬਾਬਾ ਜੀ, ਇਹਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਬਾਬਾ ਜੀਤਾ ਜੀ, ਇਹਦੇ ਇਤਿਹਾਸ ਬਾਰੇ ਸਾਨੂੰ ਥੋੜੀ ਜਿਹੀ ਜਾਣਕਾਰੀ ਦਿਓ।
ਹਾਂਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਸਾਧ ਸੰਗਤ ਜੀਓ, ਦੇਸਾਂ ਵਿਦੇਸਾਂ ਦੇ ਵਿੱਚ ਦੇਸਾਂ ਦੇਸਾਂ ਵਿਦੇਸਾਂ ਦੇ ਵਿੱਚ ਵਸ ਰਹੇ ਸਮੁੱਚਾ ਗੁਰੂ ਰੂਪ ਸਾਹਿਬ ਗੁਰੂ ਰੂਪ ਪੰਥ ਖਾਲਸਾ ਜੀਓ, ਗੁਰੂ ਸਾਧ ਸੰਗਤ ਜੀਓ, ਗੁਰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀਓ, ਗੁਰੂ ਪੰਥ ਖਾਲਸਾ ਜੀਓ, ਜੋ ਇਹ ਸਥਾਨ ਹੈ ਇਹ ਸ਼ਹੀਦਾਂ ਦਾ ਸਥਾਨ ਵੀ ਹੈ, ਕਿਉਂਕਿ ਇੱਥੇ ਜਦੋਂ ਅਹਿਮਦ ਸ਼ਾਹ ਅਬਦਾਲੀ ਨਾਲ ਪੰਥ ਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀਆਂ ਤਰਨਾ ਦਲ ਦੀਆਂ ਜਦੋਂ ਅਬਦਾਲੀ ਨਾਲ ਟੱਕਰਾਂ ਹੋਈਆਂ ਤਾਂ ਅਹਿਮਦ ਸ਼ਾਹ ਅਬਦਾਲੀ ਅੱਠ ਹਮਲੇ ਹੋਏ, ਅੱਠਾਂ ਹਮਲਿਆਂ ਵਿੱਚ ਅਬਦਾਲੀ ਹਾਰਿਆ। ਫਿਰ ਅਬਦਾਲੀ ਨੇ ਆਪਦੇ ਮੁਸਲਮਾਨਾਂ ਨਾਲ ਜਾਂ ਇਹ ਮੁਸਲਮਾਨਾਂ ਉਦੋਂ ਰਾਜ ਇੱਥੇ ਕਰਦੇ ਸੀ, ਉਹਨਾਂ ਨਾਲ ਸਲਾਹ ਕਰੀ ਕਿ ਇਹ ਕੌਣ ਨੇ ਜਿਹੜੇ ਹਰ ਵਾਰੀ ਮੈਨੂੰ ਮਾਰ ਦਿੰਦੇ ਨੇ ਤੇ ਕਿੱਥੇ ਰਹਿੰਦੇ ਨੇ, ਕਿੱਥੇ ਟਿਕਾਣੇ ਆ ਇਹਨਾਂ ਦੇ। ਤੇ ਉਹਨਾਂ ਦੇ ਮੁਸਲਮਾਨਾਂ ਦੇ ਮੌਕੇ ਦੇ ਜੇ ਮੁਸਲਮਾਨ ਅਫਸਰ ਸੀ ਦੱਸਿਆ, ਅਬਦਾਲੀ ਵਿਦੇਸ਼ ਦਾ ਬਾਹਰੋਂ ਬੰਦਾ ਆਉਂਦਾ ਸੀ ਇਰਾਨ ਚੋਂ, ਉਹ ਕਹਿੰਦਾ ਵੀ ਇਹ ਗੁਰੂ ਗੋਬਿੰਦ ਸਿੰਘ ਦੀ ਫੌਜ ਹੈ ਦਸਵੇਂ ਪਾਤਸ਼ਾਹ ਦੀ, ਇਹਨਾਂ ਦਾ ਸਭ ਤੋਂ ਵੱਡਾ ਪੀਰ ਜਿਹੜਾ ਗੁਰੂ ਨਾਨਕ ਦੇਵ ਹੈ ਤੇ ਦਸ ਇਹਨਾਂ ਦੇ ਜਿਹੜੇ ਮਤਲਬ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਨਾਂ ਦੇ ਗੁਰੂ ਨੇ ਦਸ ਜਾਮੇ ਧਾਰਨ ਕੀਤੇ ਆ, ਦਸਵੇਂ ਜਾਮੇ 'ਚ ਉਹੀ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਰੂਪ 'ਚ ਆਏ, ਉਹਨਾਂ ਨੇ ਖਾਲਸਾ ਪੰਥ ਸਾਜਿਆ। ਤੇ ਅਸੀਂ ਇਹਨਾਂ ਦੇ ਨਾਲ ਜੰਗ ਲੜਦਿਆਂ ਨੂੰ ਸਾਨੂੰ ਵੀ ਕੋਈ ਡੇਢ ਦੋ ਸੌ ਸਾਲ ਹੋ ਗਿਆ ਤੇ ਪਰ ਇਹਨਾਂ ਦੀ ਹਮੇਸ਼ਾ ਜਿੱਤ ਹੀ ਹੁੰਦੀ ਹੈ। ਇਹ ਖਾਲਸਾ ਪੰਥ ਹੈ। ਤੇ ਉਹ ਅਬਦਾਲੀ ਕਹਿੰਦਾ ਕਿ ਮੈਂ ਇਹਨਾਂ ਦਾ ਖੁਰਾ ਖੇਜ ਮਿਟਾ ਦਿਆਂਗਾ, ਇਹ ਰਹਿੰਦੇ ਕਿੱਥੇ ਨੇ, ਕਿੱਥੇ ਰਿਹਾਇਸ਼ ਇਹਨਾਂ ਦੀ। ਤੇ ਉਹ ਫਿਰ ਮੁਸਲਮਾਨਾਂ ਨੇ ਮੌਕੇ ਦੇ ਜੋ ਹਾਕਮ ਸੀ ਉਹਨਾਂ ਨੇ ਦੱਸਿਆ ਕਿ ਲੱਖੀ ਜੰਗਲ ਦਾ ਇੱਕ ਏਰੀਆ ਹੈ, ਇਹ ਜੰਗ ਕਰਕੇ ਉੱਥੇ ਚਲੇ ਜਾਂਦੇ ਆ। ਉਹ ਬਹੁਤ ਵੱਡੀ ਝੜੀ ਆ, ਉਧਰ ਟਿੱਬੇ ਹੈ, ਰੇਤਲੀ ਧਰਤੀ ਹੈ ਤੇ ਉਧਰ ਉਹ ਰਹਿੰਦੇ ਆ। ਤੇ ਉਹ ਫਿਰ ਉੱਥੋਂ ਸਾਰੀ ਇਨਕੁਆਰੀ ਲੈ ਕੇ ਮੌਕੇ ਦੇ ਹਾਕਮਾਂ ਤੋਂ ਇੱਧਰ ਅਬਦਾਲੀ ਆਇਆ। ਜਦੋਂ ਅਬਦਾਲੀ ਆਇਆ ਇੱਥੇ ਸਿੰਘਾਂ ਨਾਲ ਮੁੱਠ ਭੇੜ ਹੋਇਆ, ਯੁੱਧ ਹੋਇਆ ਸਿੰਘਾਂ ਦੇ ਨਾਲ, ਤੇ ਫਿਰ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਨੇ ਉਹਨਾਂ ਨੂੰ ਅਬਦਾਲੀ ਦੀਆਂ ਫੌਜਾਂ ਵੜ ਦਿੱਤੀਆਂ, ਮਾਰੀਆਂ। ਯੁੱਧ ਘਸਮਾਨ ਦਾ ਹੋਇਆ ਤਾਂ ਅਬਦਾਲੀ ਦੀਆਂ ਫੌਜਾਂ ਬਹੁਤ ਮਾਰੀਆਂ ਗਈਆਂ। ਮਾਰੂਥਲ ਇਲਾਕਾ ਸੀਗਾ ਤੇ ਬਹੁਤ ਪਾਣੀ ਦੇ ਤੇਹ ਤੋਂ ਪਾਣੀ ਨਾ ਉਹਨਾਂ ਨੂੰ ਕਿਤੇ ਵੀ ਲੱਭਿਆ।
ਜਿਹੜਾ ਇਹ ਪਾਣੀ ਇੱਥੇ ਢਾਬ ਜੋ ਇਹ ਮਤਲਬ ਸੱਪੜੀ ਹੋਇਆ ਹੈ, ਹੁਣ ਇਸ ਨੂੰ ਸਰੋਵਰ ਦਾ ਰੂਪ ਦਿੱਤਾ ਗਿਆ। ਪਹਿਲਾਂ ਇੱਥੇ ਇੱਕ ਸੱਪੜੀ ਹੁੰਦੀ ਸੀਗੀ, ਕੱਚੇ ਕੱਚੀ ਸੱਪੜੀ ਸੀਗੀ, ਉਹਦੇ ਵਿੱਚ ਕਿਤੇ ਪਾਣੀ ਨਹੀਂ ਸੁੱਕਿਆ ਸੀਗਾ। ਉਹ ਸਿੰਘਾਂ ਨੇ ਇਸੇ ਸੱਪੜੀ ਦੇ ਉੱਤੇ ਪਾਸੀ ਇਹ ਸੱਪੜੀ ਨੂੰ ਮੱਲ ਲਿਆ ਤੇ ਤੁਰਕਾਂ ਨਾਲ ਯੁੱਧ ਹੋਇਆ ਤੇ ਤੁਰਕ ਮਾਰੇ ਗਏ, ਬਾਕੀ ਕੁਛ ਭੱਜ ਭੁੱਜ ਗਏ। ਇਸ ਕਰਕੇ ਜਿਹੜਾ ਨੌਵਾਂ ਜੰਗ ਅਹਿਮਦ ਸ਼ਾਹ ਅਬਦਾਲੀ ਨਾਲ ਹੋਇਆ, ਉਹ ਇਸ ਧਰਤੀ ਤੇ ਹੋਇਆ। ਇਹਨੂੰ ਸ਼ਹੀਦਾਂ ਦਾ ਸਥਾਨ ਕਹਿੰਦੇ ਆ। ਤੇ ਇੱਥੇ ਸੰਤਾਂ ਨੇ ਵੀ ਤਪ ਕੀਤਾ, ਮਹਾਂਪੁਰਖਾਂ ਨੇ। ਉਹ ਇੱਥੇ ਝਾੜੂ ਮਾਰਦੇ ਰਹੇ, ਸੇਵਾ ਕਰਦੇ ਰਹੇ ਸਥਾਨਾਂ ਦੀ। ਸੰਤ ਬਾਬਾ ਭਾਈ ਜੀਤਾ ਜੀ, ਉਹ ਵੀ ਇਸ ਸ਼ਹੀਦਾਂ ਦੇ ਸਥਾਨਾਂ ਦੀ ਸੇਵਾ ਬਹੁਤ ਚਿਰ ਪਹਿਲਾਂ ਨਿਭਾ ਕੇ ਗਏ। ਤੇ ਫਿਰ ਉਸ ਤੋਂ ਬਾਅਦ ਜਦੋਂ ਇਸ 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 ਜਗ੍ਹਾ ਬਾਰੇ ਬਾਬਾ ਸੰਤਾ ਸਿੰਘ ਜੀ ਨੂੰ ਸੰਗਤਾਂ ਨੇ ਦੱਸਿਆ ਤੇ ਵੀ ਇੱਥੇ ਦੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ, ਨੌਵਾਂ ਜੰਗ ਅਬਦਾਲੀ ਨਾਲ ਇਸ ਸਥਾਨ ਤੇ ਹੋਇਆ। ਇੱਥੋਂ ਦਾ ਜਿਹੜਾ ਇਤਿਹਾਸ ਹੈ, ਉਹ ਸੋਹਣ ਸਿੰਘ ਸ਼ੀਤਲ, ਜੋ ਬਹੁਤ ਵੱਡੇ ਵਿਦਵਾਨ ਹੋਏ ਆਪਣੇ ਢਾਡੀ ਵਾਰਾਂ ਜਿਨ੍ਹਾਂ ਨੇ ਗਾਈਆਂ, ਤੇ ਉਹ ਬਹੁਤ ਢਾਡੀ ਵਾਰਾਂ ਦੇ ਬਾਦਸ਼ਾਹ ਹੋਏ ਨੇ। ਤੇ ਉਹਨਾਂ ਨੇ ਵੀ ਇਹਦਾ ਜਿਹੜਾ ਸੋਹਣ ਸਿੰਘ ਸ਼ੀਤਲ ਨੇ ਵੀ ਇਸ ਇੱਥੋਂ ਦਾ ਇਤਿਹਾਸ ਪਾਇਆ ਵੀ ਲੱਖੀ ਜੰਗਲ ਸਾਹਿਬ ਦਾ ਜਿਹੜਾ ਲੱਖੀ ਜੰਗਲ ਸਾਹਿਬ ਹੈ, ਉਹਦੇ ਪਾਸੇ ਜਿੱਥੇ ਝੜੀ ਹੈ ਬਣਾ ਦੀ ਵੀ ਉੱਥੇ ਯੁੱਧ ਹੋਇਆ। ਉਹਨਾਂ ਨੇ ਵੀ ਇੱਥੋਂ ਦਾ ਜਿਹੜਾ ਵਰਣਨ ਸਾਰਾ ਕੀਤਾ। ਤੇ ਫਿਰ ਉਹ ਇਤਿਹਾਸ ਨੂੰ ਮੁੱਖ ਰੱਖ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਬਾਬਾ ਸੰਤਾ ਸਿੰਘ ਜੀ ਨੇ ਇਸ ਸਥਾਨ ਨੂੰ ਚਾਰ ਚੰਨ ਲਾਏ, ਦਰਬਾਰ ਪਾਇਆ ਸ਼ਹੀਦਾਂ ਸਿੰਘਾਂ ਦਾ ਤੇ ਬਾਬਾ ਭਾਈ ਜੀਤਾ ਜੀ ਮਹਾਂਪੁਰਖਾਂ ਦਾ। ਤੇ ਗੁਰੂ ਗੋਬਿੰਦ ਸਿੰਘ ਜੀ ਵੀ ਇੱਥੇ ਚਰਨ ਛੋਹ ਪ੍ਰਾਪਤ ਹੈ। ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਵੀ ਇੱਥੇ ਆਇਆ, ਸੰਤਾਂ ਨੂੰ ਮਿਲਣ ਆਏ ਸੀ। ਸੰਤਾਂ ਨੇ ਜਲ ਛਕਾਇਆ ਸਤਿਗੁਰਾਂ ਨੂੰ ਠੰਡਾ, ਤਾਂ ਸੰਤ ਤੇ ਸਤਿਗੁਰਾਂ ਨੇ ਭਾਈ ਜੀਤਾ ਜੀ ਨੂੰ ਵਰ ਦਿੱਤਾ ਸੰਤਾਂ ਨੂੰ, ਸੰਤ ਭਾਈ ਜੀਤਾ ਠੰਡਾ ਪਾਣੀ ਪੀਤਾ। ਤੇ ਸੰਤ ਜੀ ਤੁਹਾਡਾ ਪਹਿਰਾ ਵੀ ਇੱਥੇ ਹੀ ਰਹੇਗਾ। ਤੇ ਉਹ ਸੰਤਾਂ ਦਾ ਪਹਿਰਾ ਅੱਜ ਵੀ ਇੱਥੇ ਹਾਜ਼ਰ ਹੈ। ਤੇ ਸੰਗਤਾਂ ਆਉਂਦੀਆਂ ਉਹਨਾਂ ਦੇ ਨਾਂ ਤੇ ਸੁੱਖਾਂ ਸੁੱਖ ਦੀਆਂ, ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਸੁੱਖਾਂ ਸੁੱਖ ਦੀਆਂ, ਸ਼ਹੀਦਾਂ ਦੇ ਨਾਂ ਤੇ ਸੁੱਖਾਂ ਸੁੱਖ ਦੀਆਂ ਸੰਗਤਾਂ ਦੀਆਂ ਜਿਹੜੀਆਂ ਇੱਛਾ ਮਨੋਕਾਮਨਾ ਮਨੋਕਾਮਨਾ ਪੂਰੀਆਂ ਹੁੰਦੀਆਂ। ਤੇ ਬਾਕੀ ਇੱਥੇ ਜਿਹੜਾ ਚੁਪਹਿਰਾ ਵੀ ਮਨਾਇਆ ਜਾਂਦਾ, ਹਰ ਐਤਵਾਰ ਦੇ ਐਤਵਾਰ ਸ਼ਹੀਦਾਂ ਸਿੰਘਾਂ ਦਾ ਚੁਪਹਿਰਾ ਲੱਗਦਾ ਹੈ। ਤੇ ਬਾਬਾ ਦੀਪ ਸਿੰਘ ਜੀ ਜੋ ਬਹੁਤ ਵੱਡੀ ਹਸਤੀ, ਸੀਸ ਤਲੀ ਤੇ ਰੱਖ ਕੇ ਜਿਨ੍ਹਾਂ ਨੇ ਯੁੱਧ ਕੀਤਾ, ਗੁਰੂ ਰਾਮਦਾਸ ਸ੍ਰੀ ਹਰਿਮੰਦਰ ਸਾਹਿਬ ਦੀ ਰੱਖਿਆ ਕਰਦੇ ਹੋਏ, ਉੱਥੋਂ ਜ਼ਾਲਮਾਂ ਦਾ ਨਾਸ਼ ਕਰਦੇ ਹੋਏ ਗੁਰਦੁਆਰਾ ਨੂੰ ਆਜ਼ਾਦ ਕਰਵਾਉਣ ਵਾਸਤੇ ਜਦੋਂ ਬਾਬਾ ਦੀਪ ਸਿੰਘ ਜੀ ਗਏ ਆ, ਤੇ ਉਹ ਵੀ ਇਸ ਝੜੀ ਦੇ ਵਿੱਚ ਇੱਥੇ ਬਾਬਾ ਦੀਪ ਸਿੰਘ ਜੀ ਆਏ। ਤੇ ਇੱਥੋਂ ਬਰਾੜਾਂ ਨੂੰ ਇੱਥੇ ਵੀ ਉਹਨਾਂ ਨੇ ਲਖੀਰ ਖਿੱਚੀ ਸੀਗੀ ਵੀ ਜਿਨ੍ਹਾਂ ਨੂੰ ਭਾਈ ਮੌਤ ਪਿਆਰੀ ਆ ਉਹ ਪਸਾਹ ਹਟ ਜਾਓ, ਜਿਨ੍ਹਾਂ ਨੇ ਸ਼ਹੀਦੀਆਂ ਪਾਉਣੀਆਂ ਉਹ ਲਖੀਰ ਟੱਪ ਜਾਓ। ਤੇ ਮਾਲਵੇ ਵਿੱਚ ਵੀ ਇੱਥੇ ਲਖੀਰ ਬਾਬਾ ਗੁਰੂ ਬਾਬਾ ਦੀਪ ਸਿੰਘ ਜੀ ਨੇ ਖਿੱਚੀ ਸੀ ਤੇ ਅੰਮ੍ਰਿਤਸਰ ਸਾਹਿਬ ਜਾ ਕੇ ਮਝੈਲਾਂ ਨੂੰ ਵੀ ਲਖੀਰ ਖਿੱਚੀ ਸੀ। ਤੇ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਤਰਵੰਜਾ ਸਾਲ ਤਲਵੰਡੀ ਸਾਬੋ ਰਹਿ ਕੇ ਸਿੱਖੀ ਦਾ ਪ੍ਰਚਾਰ ਕੀਤਾ, ਬੇਅੰਤ ਗੁੱਟ ਕੇ ਗੁਰਬਾਣੀ ਲਿਖ ਲਿਖ ਸੰਗਤਾਂ ਨੂੰ ਦਿੱਤੀ ਤੇ ਬੜੀਆਂ ਵੱਡੀਆਂ ਸੇਵਾਵਾਂ ਨਿਭਾਈਆਂ। ਤੇ ਬਾਬਾ ਦੀਪ ਸਿੰਘ ਜੀ ਨੇ ਤਰਵੰਜਾ ਸਾਲ ਜੋ ਸੇਵਾਵਾਂ ਕਰਦੇ ਰਹੇ। ਤੇ ਇਹ ਜਿਹੜੇ ਇੱਥੋਂ ਦੇ ਸਥਾਨ ਸੀਗੇ, ਲੱਖੀ ਜੰਗਲ ਸਾਹਿਬ ਹੋ ਗਿਆ, ਇਹ ਝੜੀ ਹੋ ਗਈ, ਇਹ ਵੀ ਬਾਬਾ ਦੀਪ ਸਿੰਘ ਦੇ ਦੇਖ ਰੇਖ ਵਿੱਚ ਹੀ ਉਦੋਂ ਇੱਥੇ ਸਾਰਾ ਪਹਿਰਾ ਚੱਲਦਾ ਸੀ। ਹੁਣ ਵੀ ਇੱਥੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਉਹਨਾਂ ਸ਼ਹੀਦਾਂ ਸਿੰਘਾਂ ਦਾ ਇੱਥੇ ਚੁਪਹਿਰਾ ਲੱਗਦਾ, ਹਰ ਐਤਵਾਰ ਦੇ ਐਤਵਾਰ ਸੰਗਤਾਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ। ਜਿਨ੍ਹਾਂ ਨੂੰ ਪੀਜੀਆਈ ਦੇ ਵਿੱਚ ਡਾਕਟਰ ਜਵਾਬ ਦੇ ਜਾਂਦੇ ਆ ਤੇ ਇੱਥੇ ਆ ਜਾਂਦੇ ਆ, ਉਹਨਾਂ ਦੀ ਅਰਦਾਸ ਬੇਨਤੀ ਹੁੰਦੀ ਹੈ। ਤੇ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਆਪਣੀ ਕਲਾ ਵਰਤਾਉਂਦੇ ਆ, ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਭਾਈ ਜੀਤਾ ਜੀ ਸੰਤ ਸਾਰੀਆਂ ਸ਼ਕਤੀਆਂ, ਉਹ ਬੰਦਾ ਫਿਰ ਉਹਨੂੰ ਦਵਾਈ ਲੱਗ ਜਾਂਦੀ ਹੈ, ਯਾਨੀ ਕਿ ਠੀਕ ਹੋ ਜਾਂਦਾ। ਬਹੁਤ ਪੇਸ਼ੈਂਟ ਇਦਾਂ ਦੇ ਆਏ ਜਿਨ੍ਹਾਂ ਜਿਹੜੇ ਨਾਲੀਆਂ ਲੱਗੀਆਂ ਸੀ, ਹੱਥ ਖੜੇ ਹੋ ਗਏ ਡਾਕਟਰਾਂ ਦੇ। ਉਹ ਜਦੋਂ ਇੱਥੇ ਅਰਦਾਸ ਬੇਨਤੀ ਹੁੰਦੀ ਹੈ ਚੁਪਹਿਰੇ ਤੇ ਜਾਂ ਮੱਸਿਆ ਤੇ, ਉਹ ਗੁਰੂ ਬੜੀ ਕਲਾ ਵਰਤਾਉਂਦੇ ਆ, ਬੰਦਾ ਠੀਕ ਹੋ ਜਾਂਦਾ। ਤੇ ਬੜੀ ਸਤਿਗੁਰਾਂ ਦੀ ਸਥਾਨਾਂ ਤੇ ਕਿਰਪਾ ਇੱਥੇ, ਬੜਾ ਪਹਿਰਾ ਸਤਿਗੁਰਾਂ ਦਾ ਹਾਜ਼ਰ ਨਾਜ਼ਰ ਹੈ। ਹੁਣ ਇਹ ਬਣਾ ਦੀ ਝੜੀ ਖੜੀ ਹੈ, ਕੋਈ ਵੀ ਬੰਦਾ ਇਹਦੀ ਡਾਹਣੀ ਨਹੀਂ ਤੋੜ ਸਕਦਾ। ਜੇ ਕੋਈ ਡਾਹਣੀ ਵੱਢਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਬਹੁਤ ਵੱਡਾ ਕਸ਼ਟ ਉੱਠਦਾ ਹੈ ਤੇ ਬਹੁਤ ਵੱਡੇ ਦੁੱਖ ਭੋਗਣੇ ਪੈਂਦੇ ਆ। ਤੇ ਪਹਿਰਾ ਪ੍ਰਤੱਖ ਹੈ ਇੱਥੇ ਅੱਜ ਵੀ ਸ਼ਹੀਦਾਂ ਦਾ। ਤੇ
ਯਾਨੀ ਕਿ ਇੱਥੋਂ ਕੋਈ ਜਾਂ ਟਾਹਣੀ ਦੇ ਰੂਪ ਦੇ ਵਿੱਚ ਜਾਂ ਕੋਈ ਲੱਕੜ ਦੇ ਰੂਪ ਦੇ ਵਿੱਚ ਇੱਥੋਂ ਕੋਈ ਲਿਜਾ ਨਹੀਂ ਸਕਦਾ।
ਹਾਂ ਹਾਂ ਤੁਸੀਂ ਦੇਖਦੇ ਹੀ ਹੋ ਵੀ ਆਸੇ-ਪਾਸੇ ਜਿਹੜੀਆਂ ਲੱਕੜਾਂ ਵੇਖ ਕੇ ਵਿੱਚ ਸੁੱਕੀਆਂ ਲੱਕੜਾਂ ਵੀ ਪਈਆਂ, ਉਵੇਂ ਹੀ ਪਈਆਂ ਉਹ। ਉਹ ਇੱਥੇ ਸੀ ਲੰਗਰ ਦੇ ਵਿੱਚ ਜਿਹੜੀ ਲੱਕੜ ਸੁੱਕੀ ਆ ਮੰਨ ਲਓ, ਉਹ ਸੁੱਕੀ ਲੱਕੜ ਹੀ ਮੱਸਿਆ ਵਾਲੇ ਦਾ ਲੰਗਰ ਚੱਲਦਾ, ਉੱਦਾਂ ਵੀ ਲੰਗਰ ਬਣਦਾ ਰਹਿੰਦਾ ਆਏ ਗਏ ਸੰਗਤਾਂ ਵਾਸਤੇ। ਉਹ ਫਿਰ ਅਸੀਂ ਜਿਹੜਾ ਸੁੱਕਾ ਬਾਲਣ ਇੱਥੇ ਬਾਲ ਲੈਂਦੇ ਹਾਂ ਗੁਰੂ ਘਰ ਦੇ ਵਿੱਚ, ਵੀ ਇੱਥੋਂ ਬਾਹਰ ਨਹੀਂ ਜਾਂਦਾ ਉਹ।
ਅੱਛਾ, ਜਿਹੜੀ ਗਿੱਲੀ ਲੱਕੜਾਂ ਗੁਰੂ ਘਰ ਵਾਲੇ ਵੀ ਨਹੀਂ ਵੜਦੇ।
ਤੇ ਹਾਂ, ਜਿਹੜੀ ਗਿੱਲੀ ਲੱਕੜ ਆ ਉਹ ਅਸੀਂ ਵੀ ਨਹੀਂ ਵੱਢ ਸਕਦੇਗੇ। ਇੱਥੇ ਕੋਈ ਵੀ ਬੰਦਾ ਜਿਹੜੇ ਦਵੜਾਂ ਆ ਜਿਹੜੀਆਂ ਇਹਨਾਂ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਮੇਰਾ ਮਾਲਵਾ ਦੇਸ਼ ਹੈ, ਇਹ ਜੰਗਲ ਦੇਸ਼ ਹੈ। ਇਹ ਜੰਗਲ ਦੇਸ਼ ਦੀ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਆਪਣੀ ਨਿਸ਼ਾਨੀ ਰੱਖੀ ਹੋਈ ਆ ਵੀ ਆ ਕੇ ਸੰਗਤਾਂ ਨੂੰ ਵੇਖਿਆ ਕਰਨਗੀਆਂ। ਉਹ ਉਹਨਾਂ ਦਾ ਜਿਹੜਾ ਫੁਰਨਾ ਸਤਿਗੁਰਾਂ ਦਾ ਉਹ ਪੂਰਾ ਅੱਜ ਚੱਲ ਰਿਹਾ। ਕੋਈ ਵੀ ਇਹ ਵਣ ਨੂੰ ਪੱਟ ਨਹੀਂ ਸਕਦਾ, ਕੋਈ ਡਾਹਣੀ ਨਹੀਂ ਤੋੜ ਸਕਦਾ, ਹਰੀ ਨੂੰ ਨਹੀਂ ਤੋੜ ਸਕਦਾ। ਜਿਹੜੀ ਕੁਦਰਤ ਵੱਲੋਂ ਕੋਈ ਚਖੇੜਾ ਆ ਗਿਆ ਟੁੱਟ ਗਈ, ਜਾਂ ਕੋਈ ਸੁੱਕੀ ਕੋਈ ਚਖੇੜਿਆਂ ਟੁੱਟ ਗਈ ਜਾਂ ਕੋਈ ਏਦਾਂ, ਉਹਨੂੰ ਅਸੀਂ ਬਾਲ ਸਕਦੇ ਹਾਂ ਸੁੱਕੀ ਨੂੰ। ਹਰੀ ਦੀ ਕੋਈ ਵੀ ਨਹੀਂ, ਅਸੀਂ ਵੀ ਨਹੀਂ ਤੇ ਕੋਈ ਬਾਹਰਲਾ ਵੀ ਨਹੀਂ। ਉਹ ਪੂਰਾ ਪਹਿਰਾ।
ਹਮ, ਇਹ ਸਨ ਬਾਬਾ ਬਲਦੇਵ ਸਿੰਘ ਜੀ ਬੁੱਢਾ ਦਲ ਵਾਲੇ, ਜਿਨ੍ਹਾਂ ਨੇ ਸਾਨੂੰ ਬਾਈ ਬਾਬਾ ਭਾਈ ਜੀਤਾ ਜੀ ਦੇ ਗੁਰਦੁਆਰਾ ਸਾਹਿਬ ਇਤਿਹਾਸਕ ਬਾਰੇ ਜਾਣਕਾਰੀ ਦਿੱਤੀ ਹੈ। ਦੇਖਦੇ ਰਹੋ Punjabiyat Di Awaaz, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਅਜਿਹੇ ਜਿਹੇ ਜਿਹੜੇ ਗੁਰਧਾਮ ਹੈ, ਜਿਹੜੇ ਇਤਿਹਾਸਕ ਗੁਰੂ ਗੁਰਦੁਆਰੇ ਸਾਹਿਬ, ਉਹਨਾਂ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਰਹੀਏ। ਸੁਖਵਿੰਦਰ ਸਰਾਂ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਠੀਕ।